ਜੀ ਨੇ, ਮੱਥਾ ਟੇਕੋ। ਬਾਬਾ ਜੀ ਮੁੰਡੇ ਤੇ ਬਾਹਰ ਜਾਣਾ, ਕੋਈ ਆਸ਼ੀਰਵਾਦ ਦਿਓ, ਇਹਦੇ ਲੱਗ ਜੇ ਵੀਜ਼ਾ ਕਰ ਦਿਓ, ਕਿਰਪਾ ਲੱਗ ਜੇ। ਇਦਾਂ ਹੀ ਕਰਦੇ ਨਾ ਸਾਰੇ ਆਪਾਂ, ਇਦਾਂ ਹੀ ਕਰਦੇ ਆ। ਅੱਛਾ ਸੁਣਿਓ, ਉਹ ਜਿਹੜਾ ਭੋਰੇ 'ਚ ਬੈਠਾ ਉਹਨੂੰ ਸਰਪੰਚ ਵੀ ਜਾ ਕੇ ਮਿਲਦਾ। ਸਰਪੰਚ ਕਹਿੰਦਾ ਬਾਬਾ ਜੀ ਕਿਰਪਾ ਹੀ ਰੱਖਿਓ, ਅਗਲੇ ਸਾਲ ਫੇਰ ਸਰਪੰਚ ਹੀ ਮਿਲੇ। ਉਹ ਕਹਿੰਦਾ ਕੋਈ ਨਹੀਂ ਭਾਈ, ਚੜ੍ਹਦੀ ਕਲਾ, ਆਪਣਾ ਅੰਦਰ ਬੈਠਾ ਰਾਮ ਰਾਮ ਕਰਦਾ। ਇੱਕ ਨੌਜਵਾਨ ਮੁੰਡਾ ਕਾਲਜ ਪੜ੍ਹਦਾ ਹੈ ਤੇ ਕਾਲਜ ਪੜ੍ਹਦਾ ਪਿੰਡ ਦੇ ਵਿੱਚ ਆਇਆ। ਉਹ ਕਹਿੰਦਾ ਓਏ ਗਲੀਆਂ ਨਾਲੀਆਂ ਸਾਰੀਆਂ ਪੱਕੀਆਂ ਹੋਣੀਆਂ ਸੀ, ਗ੍ਰਾਂਟ ਤੇ 20 ਲੱਖ ਮਿਲੀ ਸੀ ਤੇ ਲਾਇਆ ਕਿੰਨਾ ਹੈ? ਕਹਿੰਦੇ 2 ਲੱਖ। ਸਰਪੰਚ ਖਾ ਕਿੰਨਾ ਗਿਆ? ਕਹਿੰਦੇ 18 ਲੱਖ। ਉਹ ਜਿਹੜਾ ਪਿੰਡ 'ਚ ਨੌਜਵਾਨ ਪੜ੍ਹਨ ਵਾਲਾ ਆਇਆ ਹੈ, ਉਹ ਕਹਿੰਦਾ ਓਏ ਕਿੰਨੇ ਲੋਕ ਬਿਮਾਰ ਹੋ ਰਹੇ ਐ, ਮੱਛਰ ਪੈਦਾ ਹੋ ਗਿਆ, ਪਿੰਡ ਦੇ ਵਿੱਚ ਬੁਰਾ ਹਾਲ ਹੈ, ਆ ਪਿੰਡ ਰੱਬ ਦੇ ਬਣਾਏ ਬੰਦੇ ਬੜੇ ਦੁਖੀ ਨੇ। ਹਾਲ ਤੇ ਵੇਖੋ ਪਿੰਡ ਦਾ, ਗਲੀਆਂ ਨਾਲੀਆਂ ਖਰਾਬ ਹੋ ਗਈਆਂ, ਚਿੱਕੜ ਹੋਇਆ ਪਿਆ, ਮੱਛਰ ਹੋਇਆ ਪਿਆ, ਲੋਕ ਮਰ ਰਹੇ ਨੇ, ਨਿੱਕੇ ਨਿੱਕੇ ਬੱਚੇ ਤੰਗ ਨੇ, ਸਕੂਲ ਦੇ ਵਿੱਚ ਕੋਈ ਫਿਲਟਰ ਨਹੀਂ ਲੱਗਿਆ, ਪੜ੍ਹਾਈ ਕੋਈ ਚੱਜ ਦੀ ਨਹੀਂ, ਸਰਪੰਚ 18 ਲੱਖ ਗ੍ਰਾਂਟ ਖਾ ਗਿਆ ਸਾਡਾ। ਉਹ ਪਿੰਡ ਦਾ ਕਾਲਜ ਦਾ ਮੁੰਡਾ, ਉਹ ਕਹਿੰਦਾ ਰੱਬ ਦੀ ਬਣਾਈ ਦੁਨੀਆ ਬੜੀ ਔਖੀ ਹੈ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ। ਰੱਬ ਕਾਹਦੇ 'ਚ ਰਹਿੰਦਾ ਜੀ? ਖਲਕਤ ਵਿੱਚ। ਖਾਲਕ ਕਾਹਦੇ 'ਚ ਰਹਿੰਦਾ ਹੈ? ਬੋਲੋ ਬਈ ਯਾਰ ਬੋਲੋ, ਖਾਲਕ ਕਾਹਦੇ 'ਚ ਰਹਿੰਦਾ ਹੈ? ਖਲਕਤ ਵਿੱਚ। ਰੱਬ ਕਾਹਦੇ 'ਚ ਰਹਿੰਦਾ? ਦੁਨੀਆ ਵਿੱਚ। ਉਹ ਜਿਹੜਾ ਕਾਲਜ ਵਿੱਚ ਪੜ੍ਹਨ ਵਾਲਾ ਮੁੰਡਾ ਹੈ, ਉਹ ਕਹਿੰਦਾ ਸਰਪੰਚ ਤੋਂ ਹਿਸਾਬ ਪੁੱਛ ਕੇ ਆਈਏ, ਆਖੀਏ ਜਾ ਕੇ ਵੀ ਗ੍ਰਾਂਟ ਖਾ ਗਿਆ। ਤੇ ਜਾਂਦਾ ਜਾਂਦਾ ਭੋਰੇ ਵਾਲੇ ਬਾਬੇ ਨੂੰ ਕਹਿੰਦਾ ਬਾਬਾ ਜੀ ਆਜੋ ਚੱਲੀਏ ਸਰਪੰਚ ਨਾਲ ਗੱਲ ਕਰਕੇ ਆਈਏ, ਲੋਕਾਂ ਦਾ ਹਾਲ ਤੇ ਵੇਖੋ। ਤੇ ਬਾਬਾ ਪਤਾ ਕੀ ਕਹਿੰਦਾ? ਤੂੰ ਬਹਿ, ਜਿਹੜਾ ਕਰੇਗਾ ਸੋ ਭਰੇਗਾ, ਨਾਮ ਜਪੋ ਨਾਮ, ਬਸ ਨਾਮ ਨਾਮ। ਆਜਾ ਤੂੰ ਵੀ ਬਹਿ ਜਾ, ਆਜਾ ਮੇਰੇ ਕੋਲ ਬਹਿ ਜਾ, ਤੂੰ ਵੀ ਬਹਿ ਜਾ। ਕਹਿੰਦਾ ਤੂੰ ਵੀ ਨਾ ਪੁੱਛ। ਹੁਣ ਸੋਚੋ, ਸੋਚ ਕੇ ਵੇਖੋ ਵੀ ਸਰਪੰਚ ਨੂੰ ਜਾ ਕੇ ਐ ਅੱਖ ਚੱਕ ਪਾ ਕੇ ਕਹਿੰਦਾ ਸਰਪੰਚ ਸਾਹਿਬ ਗ੍ਰਾਂਟ ਆਈ ਸੀ 20 ਲੱਖ ਦੀ, ਹਿਸਾਬ ਦਿਓ ਜਰਾ, ਪਿੰਡ ਦੇ ਲੋਕ ਆ ਨਾ ਵੋਟਾਂ ਪਾਈਆਂ ਜਿਤਾਇਆ, ਸਾਨੂੰ ਹਿਸਾਬ ਦੇ ਵੀ 18 ਲੱਖ ਕਿੱਧਰ ਗਿਆ। ਤੇ ਸਰਪੰਚ ਫਿਰ ਗੋਲ ਮੋਲ ਗੱਲਾਂ ਕਰਦਾ ਹੈ। ਤੇ ਇਹੋ ਜਿਹੇ ਮੁੰਡੇ ਨੂੰ ਕੀ ਕਹਿਣਗੇ? ਇਹ ਭੌਂਕਾ ਤੁਰਿਆ ਫਿਰਦਾ ਹੈ, ਇਹ ਜ਼ਿਆਦਾ ਸਿਆਣਾ ਆ ਗਿਆ, ਇਹ ਜ਼ਿਆਦਾ ਪੜ੍ਹ ਲਿਖ ਗਿਆ, ਇਹ ਤਰਕਾਂ ਕਰਦਾ ਹੈ, ਇਹਨੂੰ ਵੱਡਿਆਂ ਨਾਲ ਗੱਲ ਕਰਨ ਦੀ ਅਕਲ ਨਹੀਂ, ਇਹਨੂੰ ਵੱਡਿਆਂ ਨਾਲ ਬੋਲਣਾ ਨਹੀਂ ਆਉਂਦਾ। ਇਦਾਂ ਕਹਿਣਗੇ ਕਿ ਨਹੀਂ? ਤੇ ਜਿਹੜਾ ਭੋਰੇ 'ਚ ਬੈਠਾ ਕਹਿੰਦਾ ਚਲੋ ਜਿਹੜਾ ਕਰੇਗਾ ਸੋ ਭਰੇਗਾ, ਉਹਨੂੰ ਜਾ ਕੇ ਮੱਥੇ ਟੇਕਣਗੇ, ਕਹਿਣਗੇ ਤੇ ਪੁੱਛਦੇ ਹੀ ਕੁਛ ਨਹੀਂ। ਆਖੋ ਸਤਨਾਮ। ਉਹ ਬਾਬੇ ਚੰਗੇ ਲੱਗਦੇ ਆ ਜਿਹੜੇ ਪੁੱਛਣ ਕੁਛ ਨਾ। ਉਹ ਨਾਮ ਜਪਣ ਵਾਲਿਆਂ ਨੂੰ ਪ੍ਰਮੋਟ ਕਰਦੇ ਆ ਰਾਜਨੀਤਿਕ। ਰਾਜਨੀਤਿਕ ਬੰਦੇ ਇਹੋ ਜਿਹਿਆਂ ਨੂੰ ਬਹੁਤ ਉੱਪਰ ਚੱਕਦੇ ਆ, ਬੋਲਦੇ ਹੀ ਨਹੀਂ। ਤੇ ਜਦੋਂ ਤੁਸੀਂ ਸਵਾਲ ਪੁੱਛੋਗੇ ਫਿਰ ਮੱਥੇ ਨਹੀਂ ਟੇਕਣਗੇ ਭਾਈ, ਗੋਲੀਆਂ ਚਲਾਉਣਗੇ, ਫਿਰ ਅਟੈਕ ਕਰਨਗੇ, ਫਿਰ ਇਹ ਛੱਡ ਦੇਣਗੇ ਤੁਹਾਨੂੰ। ਤੇ ਕਹਿਣਾ ਔਖਾ ਜਿਹੜਾ ਨਾ ਭਾਈ, ਚੇਤਾ ਰੱਖਿਓ, ਵਾਹਿਗੁਰੂ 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 ਘੰਟਾ ਜਪਣਾ ਔਖਾ ਨਹੀਂ, ਔਖਾ ਹੁੰਦਾ ਹੈ ਸਮੇਂ ਦੇ ਉੱਤੇ ਸੱਚ ਕਹਿਣਾ, ਆਖਾਂ ਜੀਵਾਂ। ਪਰ ਇੱਕ ਗੱਲ ਪੱਕੀ ਰੱਖਿਓ ਚੇਤੇ, ਜਦੋਂ ਸੱਚ ਕਹੋਗੇ, ਸੱਚ ਬੋਲੋਗੇ, ਸੱਚ ਤੇ ਖੜੋਗੇ, ਅੰਦਰ ਜਾਨ ਪੈ ਜਾਏਗੀ।
ਇੱਕ ਅੰਦਰ ਨਾ, ਸੋ ਜੀਵਿਆ ਜਿਨ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਜਦੋਂ ਇੱਕ ਵਾਰੀ ਸੱਚ ਕਹਿ ਦੋਗੇ, ਜਾਨ ਪੈ ਜਾਏਗੀ ਅੰਦਰ। ਆਖ ਕੇ ਵੇਖੋ, ਆਖਾਂ ਜੀਵਾਂ, ਤੇ ਜੇ ਸੱਚ ਛੱਡਤਾ ਵਿਸਰੈ ਮਰ ਜਾ।
ਮਰ ਜਾ।
ਕਹਿੰਦੇ ਫਿਰ ਬੰਦਾ ਤੁਰਿਆ ਤੇ ਫਿਰਦਾ ਹੈ, ਮਰੀ ਜਿਹੀ ਜ਼ਮੀਰ ਵਾਲਾ ਮੀਣਾ ਜਿਹਾ ਬਣ ਕੇ ਉੱਤੋਂ ਉੱਤੋਂ ਹੱਸਦਾ ਰਹਿੰਦਾ। ਸਰਪੰਚ ਸਾਹਿਬ ਐਤਕੀ ਫਿਰ ਤੁਹਾਡੇ ਨਾਲ ਹੀ ਆ, ਨਾਲ ਹੀ ਆ ਜੀ, ਬਸ ਤੁਹਾਡੇ ਮਗਰ ਮਗਰ। ਅੰਦਰੋਂ ਪਤਾ ਹੁੰਦਾ ਵੀ ਬੰਦਾ ਬਹੁਤ ਵਿਗੜਿਆ ਹੋਇਆ ਹੈ, ਆਹ ਖਾ ਗਿਆ, ਆਹ ਖਾ ਗਿਆ। ਫਿਰ ਅਸੀਂ ਕਹਿੰਦੇ ਚੱਲ ਯਾਰ ਸਾਈਨ ਤੇ ਕਰ ਹੀ ਦਿੰਦਾ ਹੈ, ਥਾਣੇ ਤੇ ਮੇਰੇ ਨਾਲ ਚਲੇ ਹੀ ਜਾਂਦਾ ਹੈ। ਇਹ ਮੀਣੇ ਬਣ ਜਾਂਦੇ ਆ ਲੋਕ, ਜੁਰਤ ਨਹੀਂ ਹੁੰਦੀ, ਸੱਚ ਨਹੀਂ ਕਹਿੰਦੇ। ਪਰ ਚੇਤਾ ਰੱਖਿਓ, ਇਹੋ ਜਿਹੇ ਬੰਦੇ ਭੇਡਾਂ ਦੀ ਲਾਈਨ ਵਿੱਚ ਆਉਂਦੇ ਐ। ਇਹ ਕਦੇ ਆਪਣਾ ਸਟੈਂਡ ਕਲੀਅਰ ਨਾ ਕਰਨ ਕਰਕੇ ਆਪਣੀ ਸ਼ਖਸੀਅਤ ਨਹੀਂ ਘੜ ਸਕਦੇ। ਇਹੋ ਜਿਹਾ ਬੰਦਾ ਸ਼ਖਸੀਅਤ ਨਹੀਂ ਬਣ ਸਕਣਾ ਕਦੇ, ਭੇਡ ਬਣੇਗਾ। ਸਾਰੇ ਹੀ ਚੁੱਪ ਨੇ, ਇਹ ਵੀ ਵਿੱਚ ਹੀ ਰਲ ਗਿਆ। ਪਰ ਜੇ ਕਿਤੇ ਖੜ ਜਾਂਦਾ, ਹੋ ਸਕਦਾ ਪਿੰਡ ਦੇ ਚਾਰ ਇਹਦੇ ਨਾਲ ਹੋਰ ਖੜਦੇ, ਤੇ ਅੱਜ ਚਾਰ ਖੜੇ ਸੀ, 5 ਸਾਲਾਂ ਨੂੰ 40 ਬਣਦੇ, 40 ਤੋਂ 400 ਬਣਦੇ, ਤੇ 20 ਸਾਲਾਂ ਬਾਅਦ ਸਰਪੰਚੀ ਇਹਦੀ ਹੁੰਦੀ ਆ। ਆਖੋ ਸਤਨਾਮ ਐ ਬਣਦਾ ਹੈ।
ਸ੍ਰੀ ਵਾਹਿਗੁਰੂ।
ਅਬ ਮਰਜ਼ੀ ਮਰਜ਼ੀ ਨਾਲ ਕਰਦਾ ਲੋਕਾਂ ਦੇ ਕੰਮ। ਫਿਰ ਇਹ ਆਖਾਂ ਜੀਵਾਂ, ਆਖ ਕੇ ਵੇਖ ਜਾਨ ਪੈਂਦੀ। ਪਰ ਜੇ ਭੁੱਲਣਾ ਹੈ ਤੇ ਚੇਤਾ ਰੱਖੋ, ਮਰਿਆਂ ਵਰਗੇ ਆ। ਜਿਹੜਾ ਆਪਾਂ ਬਚਨ ਪੜ੍ਹਦੇ ਲਗਾ ਕੇ ਪੜ੍ਹੀਏ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ। ਪਰ ਜੇ ਅੰਦਰ ਸੱਚ ਨਾਲ ਪ੍ਰੀਤ ਨਹੀਂ ਤੇ ਮਹਾਰਾਜ ਕਹਿੰਦੇ ਮੁਰਦਾ ਹੈ ਭਾਈ। ਪੜੋ।
ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ।
ਫੇਰ ਪੜੋ।
ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ।
ਤੇਰੇ ਪੈਸੇ ਨੂੰ ਕੀ ਕਰੀਏ? ਜ਼ਮੀਰ ਤੇ ਮਰੀ ਪਈ ਹੈ, ਜੇਬਾਂ ਵਿਖਾਉਣਾ। ਆਹ ਵੇਖੋ ਮੇਰੀ ਪ੍ਰਾਪਰਟੀ ਸਿਰ 'ਚ ਮਾਰਨੀ ਤੇਰੀ। ਅਤ ਸੁੰਦਰ, ਤੇਰੇ ਸੋਹਣੇ ਨੂੰ ਕੀ ਕਰੀਏ? ਰੰਗ ਗੋਰਾ ਲਈ ਫਿਰਦਾ, ਵਿਚਾਰ ਨਹੀਂ ਸੋਹਣੇ ਤੇਰੇ। ਚੋਰਾਂ ਨਾਲ ਚੋਰ ਬਣ ਜਾਂਦਾ ਹੈ, ਠੱਗਾਂ ਨਾਲ ਸਹਿਮਤੀ ਹੈ ਤੇਰੀ, ਵਿਗੜਿਆਂ ਨਾਲ ਤੇਰੀ ਸਹਿਮਤੀ ਹੈ। ਤੇਰੇ ਰੰਗ ਨੂੰ ਕੀ ਕਰਨਾ ਹੈ? ਸੋਹਣਾ ਨਹੀਂ ਲੱਗਦਾ ਤੂੰ, ਤੂੰ ਸ਼ਰਾਰਤੀ ਹੈ, ਤੂੰ ਮੀਣਾ ਹੈ, ਤੂੰ ਨਾਲ ਰਲਦਾ ਸਾਰਿਆਂ ਦੇ। ਐਦਾਂ ਦੀ ਸ਼ਖਸੀਅਤ ਨਹੀਂ ਬਣਾਇਆ ਤੈਨੂੰ ਗੁਰੂ ਗੋਬਿੰਦ ਸਿੰਘ ਨੇ। ਗੁਰੂ ਗ੍ਰੰਥ ਸਾਹਿਬ ਐਦਾਂ ਦਾ ਬੰਦਾ ਨਹੀਂ ਘੜਦੇ, ਗੁਰੂ ਦੇ ਸਿੱਖ ਐਦਾਂ ਦੇ ਨਹੀਂ ਸੀ। ਅਤ ਸੁੰਦਰ, ਕੀ ਕਰਨਾ ਤੇਰੇ ਸੋਹਣੇਪਨ ਨੂੰ? ਕੁਲੀਨ, ਉੱਚੀ ਕੁੱਲ ਹੈ ਜੀ ਸਾਡੀ, ਅਸੀਂ ਖੱਤਰੀ ਹਾਂ, ਅਸੀਂ ਜੱਟ ਹਾਂ, ਅਸੀਂ ਬ੍ਰਾਹਮਣ ਹੁੰਨੇ ਆ। ਛੱਡ ਤੇਰੀਆਂ ਜਾਤਾਂ ਨੂੰ ਕੀ ਕਰੀਏ? ਤੇਰੀ ਕੁੱਲ ਦਾ ਕੀ ਅਰਥ ਹੈ?
ਚਤਰ, ਮੈਂ ਬੜਾ ਚਲਾਕ ਹਾਂ, ਜਦੋਂ ਟਾਈਮ ਸੀ ਉਦੋਂ ਨਹੀਂ ਗੱਲ ਕੀਤੀ, ਤੇਰੀ ਚਲਾਕੀ ਨੂੰ ਕੀ ਕਰੀਏ? ਤੂੰ ਉੱਥੇ ਦਿਮਾਗ ਕਿਉਂ ਨਹੀਂ ਵਰਤਦਾ ਜਦੋਂ ਲੋੜ ਹੁੰਦੀ ਹੈ? ਤੇ ਮੁੱਖ ਗਿਆਨੀ, ਮੈਨੂੰ ਬੋਲਣਾ ਬਹੁਤ ਵਧੀਆ ਆਉਂਦਾ ਹੈ, ਜਿੱਥੇ ਸਹੀ ਬੋਲਣਾ ਸੀ ਉੱਥੇ ਕਿਉਂ ਨਹੀਂ ਬੋਲਿਆ? ਮੇਰੇ ਵਰਗਾ ਕਹੇ ਮੈਨੂੰ ਬੋਲਣਾ ਬਹੁਤ ਆਉਂਦਾ ਹੈ, ਤੇ ਜਿੱਦੇ ਵਿਗੜਿਆ ਬੰਦਾ ਮੇਰੇ ਸਾਹਮਣੇ ਬਹਿ ਜੇ, ਉਹਦੇ ਮੈਂ ਕਹਾਂ ਸਰਦਾਰ ਸਾਹਿਬ ਜੀ ਆਏ ਨੇ ਜੀ, ਇਹਨਾਂ ਦਾ ਬੜਾ ਧੰਨਵਾਦ, ਆਖੋ ਸਤਨਾਮ। ਫਿਰ ਲੱਖ ਲਾਹਨਤ ਮੇਰੇ ਬੋਲਣ ਤੇ। ਮੁੱਖ ਗਿਆਨੀ ਕੀ ਤੇਰਾ ਸਿਰ 'ਚ ਮਾਰਨਾ, ਮੁੱਖ ਗਿਆਨੀ ਉੱਤੇ ਕਹਿੰਦਾ ਸਾਹਮਣੇ ਬੈਠੇ ਦੇ। ਉਹ ਐਮਐਲਏ ਜੇ ਆਇਆ ਤੇ ਇੰਨਾ ਪੈਸਾ ਖਾ ਗਿਆ, ਗਾਂਹ ਬੰਦਾ ਬਣ ਜਾ, ਉੱਤੇ ਪਤਾ ਲੱਗਣਾ ਜਿੱਦੇ ਮੇਰੇ ਵਰਗੇ ਦੇ ਸਾਹਮਣੇ ਆ ਕੇ ਮੁੱਖ ਮੰਤਰੀ ਬੈਠੇ, ਫੇਰ ਵੇਖੂ ਵੀ ਮੈਂ ਕੀ ਕਰਦਾ ਉੱਥੇ। ਮੁੱਖ ਗਿਆਨੀ ਦਾ ਉੱਤੇ ਪਤਾ ਲੱਗਦਾ। ਅਗਲਾ ਕਹਿੰਦਾ ਬੋਲਦਾ ਬਹੁਤ ਵਧੀਆ, ਜਿੱਦੇ ਸੱਚ ਬੋਲਣਾ ਪਿਆ ਉਹਦੇ ਪਤਾ ਲੱਗੂ, ਜਿੱਦੇ ਪਖੰਡੀ ਨੂੰ ਸਾਹਮਣੇ ਪਖੰਡੀ ਕਿਹਾ ਉਹਦੇ ਪਤਾ ਲੱਗੂ। ਮੁੱਖ ਗਿਆਨੀ ਕੀ ਵੇਖਣਾ ਤੇਰਾ ਗਿਆਨ? ਦੱਸੋ ਪਿਆਰਿਓ, ਮੈਨੂੰ ਜਵਾਬ ਦਿਓ ਸਿੰਘੋ, ਸਾਰੇ ਸੋਚ ਕੇ ਦੱਸੋ ਬਈ ਸਾਹਿਬਜ਼ਾਦੇ ਅਨੰਦਪੁਰ ਸਾਹਿਬ ਲੈਕਚਰ ਕਰਦੇ, ਦੱਸਿਓ ਪਿਆਰਿਓ, ਸੋਚ ਕੇ ਦੱਸੋ, ਅਨੰਦਪੁਰ ਸਾਹਿਬ ਕਰਦੇ ਲੈਕਚਰ, ਵੱਡੀ ਸਾਰੀ ਲੱਗਦੀ ਸਟੇਜ, ਤੇ ਸਟੇਜ ਤੇ ਖੜ ਕੇ ਸਾਹਿਬਜ਼ਾਦੇ ਸੁਣਾਉਂਦੇ ਸਾਨੂੰ ਗੁਰਬਾਣੀ, ਐਦਾਂ ਨਾ ਬਾਹਾਂ ਮਾਰ ਮਾਰ ਕੇ ਫਤਿਹ ਸਿੰਘ ਕਰਦਾ ਕਥਾ, ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਹੋਣੀ ਖੜੇ ਹੋ ਕੇ ਗਾਉਂਦੇ ਢਾਡੀ ਵਾਰਾਂ, ਤੇ ਜ਼ੋਰ ਲਾ ਲਾ ਕੇ ਪੂਰਾ ਤਿੰਗ ਤਿੰਗ ਕੇ ਪਾਟਣ ਵਾਲੇ ਹੋ ਜਾਂਦੇ ਬੋਲ ਬੋਲ ਕੇ, ਤੇ ਵਿੱਚ ਸੰਗਤਾਂ ਜਿਹੜੀਆਂ ਕਰਦੀਆਂ, ਓਏ ਫਤਿਹ ਸਿੰਘ ਕਰਦਾ ਕਥਾ, ਆ ਫਤਿਹ ਸਿੰਘ ਬੋਲਦਾ ਕਰਦਾ ਲੈਕਚਰ, ਵਾਹ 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 ਕਰਦੇ ਸਾਰੇ। ਤੇ ਜਿੱਦੇ ਜਾਂਦੇ ਨਾ ਵਜੀਦੇ ਦੀ ਕਚਹਿਰੀ 'ਚ, ਤੇ ਵਜੀਦਾ ਕਹਿੰਦਾ ਮੰਨੋ ਈਨ, ਮੰਨੋ ਈਨ, ਐਦਾਂ ਕਹਿੰਦਾ ਜਦੋਂ ਵਜੀਦਾ, ਤੇ ਫਤਿਹ ਸਿੰਘ ਤੇ ਜੋਰਾਵਰ ਸਿੰਘ ਕਹਿੰਦੇ ਵੀਰਾ ਆ ਜਾ ਮਾੜਾ ਜਿਹਾ ਸਾਈਡ ਜੀ ਤੇ ਹੋ ਕੇ ਗੱਲ ਕਰ ਲਈਏ ਭਲਾ ਵੀ ਇਹਨਾਂ ਦੀ ਗੱਲ ਮੰਨਣੀ ਹੈ ਕਿ ਨਹੀਂ ਮੰਨਣੀ। ਮਾੜਾ ਜਿਹਾ ਪਰੇ ਨੂੰ ਲੈ ਜਾਂਦੇ ਵੀ ਕਿਵੇਂ ਕਰੀਏ, ਸੋਚਣ ਜੇ ਲੱਗ ਜਾਂਦੇ, ਐਦਾਂ ਮੱਥੇ ਤੇ ਹੱਥ ਜਿਹਾ ਰੱਖ ਲੈਂਦੇ। ਦੱਸੋ ਫਿਰ ਸਾਹਿਬਜ਼ਾਦੇ ਸਾਹਿਬਜ਼ਾਦੇ ਹੁੰਦੇ? ਬੋਲੋ। ਲੈਕਚਰਾਂ ਨੂੰ ਕੀ ਕਰੋਗੇ ਤੁਸੀਂ? ਸਟੇਜ ਤੇ ਬੋਲਣ ਨੂੰ ਕੀ ਕਰੋਗੇ? ਆਪਾਂ ਕਹਾਂਗੇ ਵਜੀਦੇ ਸਾਹਮਣੇ ਬੋਲਦੇ ਉੱਥੇ, ਉਹਦੇ ਕਰਕੇ ਸਾਹਿਬਜ਼ਾਦੇ ਆ, ਜੇ ਵਜੀਦੇ ਸਾਹਮਣੇ ਬੋਲੇ ਆ। ਕੋਈ ਨਹੀਂ ਬੋਲੇ ਸਟੇਜਾਂ ਤੇ, ਪਰ ਵਜੀਦੇ ਸਾਹਮਣੇ ਬੋਲ ਗਏ, ਬੋਲਣਾ ਪ੍ਰਵਾਨ ਹੋ ਗਿਆ। ਸਾਡੇ ਵਰਗੇ ਸੰਘ ਪਾੜ ਲੈਂਦੇ ਆ ਬੋਲ ਬੋਲ ਕੇ ਸਟੇਜਾਂ ਤੇ, ਜਿੱਦੇ ਅਗਲਾ ਸਾਹਮਣੇ ਆਉਂਦਾ ਉਹਦੇ ਨਹੀਂ ਬੋਲਦੇ, ਹਿੰਮਤ ਨਹੀਂ ਹੁੰਦੀ ਸਾਡੀ, ਅਗਲਾ ਡਰਾ ਜਾਂਦਾ ਹੈ, ਮਾਫੀਆ ਮੰਗਾਉਂਦੇ ਨੇ ਅਗਲੇ, ਹਿੰਮਤ ਨਹੀਂ ਗੱਲ ਕਰਨ ਦੀ ਉਹਨਾਂ ਦੇ ਸਾਹਮਣੇ, ਜੁਰਤ ਨਹੀਂ। ਵਜੀਦ ਸਾਹਿਬਜ਼ਾਦੇ ਉੱਥੇ ਬੋਲੇ ਆ ਜਿੱਥੇ ਬੋਲਣਾ ਚਾਹੀਦਾ ਸੀ, ਤੇ ਅੱਜ ਸਾਡੇ ਜਿਹੜੇ ਸਿੱਖ ਹੈ ਇਹ ਉੱਥੇ ਬੋਲਦੇ ਆ ਜਿੱਥੇ ਬੋਲਣ ਦੀ ਲੋੜ ਨਹੀਂ। ਆ ਸਟੇਜ ਦੇ ਉੱਤੇ ਬੈਠ ਕੇ ਬੋਲਦੇ ਆ ਸਾਰੇ, ਪਰ ਜਿੱਥੇ ਬੋਲਣਾ ਚਾਹੀਦਾ ਉੱਥੇ ਨਹੀਂ ਬੋਲਦੇ, ਉੱਥੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ ਸਾਡੇ। ਪਰ ਜੋਰਾਵਰ ਸਿੰਘ, ਫਤਿਹ ਸਿੰਘ ਜੀ ਸਾਹਿਬਜ਼ਾਦੇ ਉੱਥੇ ਬੋਲੇ ਜਿੱਥੇ ਉਹਨਾਂ ਨੂੰ ਬੋਲਣਾ ਚਾਹੀਦਾ ਸੀ, ਤੇ ਬਣੇ ਫਿਰ ਕੀ? ਸਾਹਿਬਜ਼ਾਦੇ। ਤੇ ਜੇ ਨਾ ਬਣਦੇ, ਰਾਮ ਰਾਏ ਵੀ ਸਾਹਿਬਜ਼ਾਦਾ ਸੀ, ਪਰ ਰਾਮ ਰਾਏ ਨੂੰ ਅਸੀਂ ਸਾਹਿਬਜ਼ਾਦਾ ਨਹੀਂ ਕਹਿੰਦੇ। ਗੁਰੂ ਹਰਿ ਰਾਏ ਸਾਹਿਬ ਦਾ ਕੀ ਲੱਗਦਾ ਸੀ ਜੀ ਰਾਮ ਰਾਏ? ਪੁੱਤ। ਪਰ ਹੈ ਸੀ ਸਾਹਿਬਜ਼ਾਦਾ ਉਹ? ਬੋਲੋ। ਨਹੀਂ।
ਸ਼੍ਰੀ ਚੰਦ ਨੂੰ ਸਾਹਿਬਜ਼ਾਦਾ ਨਹੀਂ ਕਿਹਾ ਜਾਂਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ, ਸ਼੍ਰੀ ਚੰਦ ਗੁਰੂ ਨਾਨਕ ਤੋਂ ਬਾਗੀ ਰਿਹਾ। ਗੁਰੂ ਨਾਨਕ ਕਹਿੰਦੇ ਸਵਾਹ ਨਹੀਂ ਪਾਉਣੀ, ਕਹਿੰਦੇ ਪਾਵਾਂਗਾ। ਗੁਰੂ ਨਾਨਕ ਕਹਿੰਦੇ ਕੱਪੜੇ ਲਾਹ ਕੇ ਨੰਗੇ ਨਹੀਂ ਫਿਰਨਾ, ਕਹਿੰਦੇ ਫਿਰਾਂਗਾ। ਗੁਰੂ ਨਾਨਕ ਕਹਿੰਦੇ ਧੂਣੇ ਨਹੀਂ ਲਾਉਣੇ, ਕਹਿੰਦੇ ਲਾਵਾਂਗਾ। ਗੁਰੂ ਨਾਨਕ ਕਹਿੰਦੇ ਇਦਾਂ ਵਿਹਲੜ ਨਹੀਂ ਫਿਰਨਾ, ਕਹਿੰਦੇ ਫਿਰਾਂਗਾ। ਜਿੰਨੇ ਬਚਨ ਗੁਰੂ ਨਾਨਕ ਨੇ ਕਹੇ, ਇੱਕ ਨਹੀਂ ਮੰਨਿਆ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਜੀ, ਬਾਬਿਆਂ ਦੀਆਂ ਨਾ ਮੰਨਿਓ। ਬਾਬੇ ਕੀ ਕਹਿੰਦੇ ਸ਼੍ਰੀ ਚੰਦ ਬਾਰੇ? ਇਤਿਹਾਸ ਕੀ ਕਹਿੰਦਾ ਸ਼੍ਰੀ ਚੰਦ ਬਾਰੇ? ਸਾਡਾ ਇਤਿਹਾਸ ਗੁਰੂ ਨਹੀਂ, ਸਾਡਾ ਗੁਰੂ ਗ੍ਰੰਥ ਸਾਹਿਬ ਗੁਰੂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਹੈ ਭਾਈ ਸਾਹਿਬ ਭਾਈ ranjitsinghdhadrianwale ਜੀ ਦੀ। ਆਓ ਜਾਣਦੇ ਹਾਂ ਹੁਣ ਇਸ ਕਹਾਣੀ ਦੇ ਜ਼ਰੀਏ। ਪਿੰਡ ਭੈਣੀ ਸਾਹਿਬ ਦੇ ਨੇੜੇ ਇੱਕ ਛੋਟਾ ਜਿਹਾ ਪਿੰਡ ਸੀ, ਨਾਮ ਸੀ ਸੱਚਖੰਡਪੁਰ। ਪਿੰਡ ਦਾ ਨਾਮ ਤਾਂ ਸੱਚਖੰਡ ਸੀ, ਪਰ ਲੋਕਾਂ ਦੀ ਜ਼ਿੰਦਗੀ ਵਿੱਚ ਸੱਚ ਹੌਲੀ-ਹੌਲੀ ਘਟਦਾ ਜਾ ਰਿਹਾ ਸੀ। ਲੋਕ ਸੱਚ ਨੂੰ ਜਾਣਦੇ ਤਾਂ ਸਨ, ਪਰ ਡਰ ਦੇ ਮਾਰੇ ਜਾਂ ਲਾਭ ਦੀ ਖਾਤਰ ਝੂਠ ਨਾਲ ਸਮਝੌਤਾ ਕਰ ਲੈਂਦੇ ਸਨ। ਇਸ ਪਿੰਡ ਵਿੱਚ ਇੱਕ ਨੌਜਵਾਨ ਰਹਿੰਦਾ ਸੀ, ਹਰਪ੍ਰੀਤ ਸਿੰਘ। ਹਰਪ੍ਰੀਤ ਗੁਰਸਿੱਖ ਪਰਿਵਾਰ ਵਿੱਚ ਪਲਿਆ ਸੀ। ਉਸ ਦੇ ਪਿਤਾ ਜੀ ਹਮੇਸ਼ਾ ਕਹਿੰਦੇ, "ਪੁੱਤਰਾ, ਸੱਚ ਗੁਰੂ ਦਾ ਰਸਤਾ ਹੈ। ਜਿਹੜਾ ਸੱਚ ਨਾਲ ਖੜਦਾ ਹੈ, ਗੁਰੂ ਆਪ ਉਸ ਦਾ ਹੱਥ ਫੜਦਾ ਹੈ।" ਹਰਪ੍ਰੀਤ ਨੇ ਕਈ ਵਾਰ ਦੀਵਾਨਾਂ ਵਿੱਚ ਸੁਣਿਆ ਸੀ ਕਿ ਸੱਚ ਹਮੇਸ਼ਾ ਬੋਲਣਾ ਚਾਹੀਦਾ ਹੈ, ਪਰ ਖਾਸ ਕਰਕੇ ਟਾਈਮ ਆਉਣ ਤੇ ਮੂੰਹ ਤੇ ਸੱਚ ਬੋਲਣਾ ਹੀ ਸਿੱਖੀ ਹੈ। ਇਹ ਗੱਲਾਂ ਉਸ ਦੇ ਮਨ ਵਿੱਚ ਡੂੰਘੀਆਂ ਬੈਠੀਆਂ ਹੋਈਆਂ ਸਨ। ਪਹਿਲੀ ਪਰਖ। ਹਰਪ੍ਰੀਤ ਪਿੰਡ ਦੇ ਸਕੂਲ ਵਿੱਚ ਅਧਿਆਪਕ ਸੀ। ਇੱਕ ਦਿਨ ਸਕੂਲ ਦੇ ਮੁਖੀ ਅਧਿਆਪਕ ਨੇ ਉਸ ਨੂੰ ਬੁਲਾਇਆ ਅਤੇ ਕਿਹਾ, "ਹਰਪ੍ਰੀਤ, ਸਰਕਾਰ ਵੱਲੋਂ ਚੈੱਕ ਆਉਣਾ ਹੈ। ਕੁਝ ਬੱਚੇ ਤਾਂ ਨਾਂ ਦੇ ਹੀ ਦਰਜ ਹਨ। ਕਾਗਜ਼ਾਂ ਵਿੱਚ ਪੂਰੀ ਗਿਣਤੀ ਦਿਖਾ ਦਿਓ, ਸਭ ਦਾ ਭਲਾ ਹੋ ਜਾਵੇਗਾ।" ਹਰਪ੍ਰੀਤ ਦੇ ਅੰਦਰ ਜੰਗ ਛਿੜ ਗਈ। ਇੱਕ ਪਾਸੇ ਨੌਕਰੀ ਦਾ ਡਰ, ਦੂਜੇ ਪਾਸੇ ਸੱਚ। ਉਸ ਨੂੰ ਯਾਦ ਆਇਆ, ਸੱਚ ਸਸਤਾ ਨਹੀਂ ਹੁੰਦਾ, ਪਰ ਝੂਠ ਬਹੁਤ ਮਹਿੰਗਾ ਪੈਂਦਾ ਹੈ। ਉਸ ਨੇ ਸ਼ਾਂਤੀ ਨਾਲ ਕਿਹਾ, "ਸਰ, ਮੈਂ ਝੂਠੇ ਕਾਗਜ਼ਾਂ ਤੇ ਦਸਤਖਤ ਨਹੀਂ ਕਰ ਸਕਦਾ। ਜੋ ਹੈ, ਉਹੀ ਲਿਖਿਆ ਜਾਵੇ।" ਮੁਖੀ ਅਧਿਆਪਕ ਗੁੱਸੇ ਵਿੱਚ ਆ ਗਿਆ। ਧਮਕੀ ਮਿਲੀ ਕਿ ਨੌਕਰੀ ਖਤਰੇ ਵਿੱਚ ਪੈ ਸਕਦੀ ਹੈ। ਹਰਪ੍ਰੀਤ ਘਰ ਆਇਆ। ਰਾਤ ਨੂੰ ਨੀਂਦ ਨਹੀਂ ਆਈ, ਪਰ ਅੰਦਰੋਂ ਇੱਕ ਆਵਾਜ਼ ਸੀ, ਟਾਈਮ ਆਉਣ ਤੇ ਮੂੰਹ ਤੇ ਸੱਚ ਬੋਲਣਾ ਹੀ ਅਸਲ ਇਮਤਿਹਾਨ ਹੁੰਦਾ ਹੈ।
ਸੱਚ ਦੀ ਕੀਮਤ। ਕੁਝ ਦਿਨਾਂ ਬਾਅਦ ਹਰਪ੍ਰੀਤ ਦਾ ਤਬਾਦਲਾ ਦੂਰਲੇ ਇਲਾਕੇ ਵਿੱਚ ਕਰ ਦਿੱਤਾ ਗਿਆ। ਪਿੰਡ ਦੇ ਲੋਕ ਕਹਿੰਦੇ, "ਦੇਖ ਲਓ, ਸੱਚ ਬੋਲ ਕੇ ਕੀ ਮਿਲਿਆ।" ਪਰ ਹਰਪ੍ਰੀਤ ਦਾ ਮਨ ਸ਼ਾਂਤ ਸੀ। ਉਹ ਜਾਣਦਾ ਸੀ ਕਿ ਉਸਨੇ ਗੁਰੂ ਦੇ ਰਸਤੇ ਨਾਲ ਗੱਦਾਰੀ ਨਹੀਂ ਕੀਤੀ। ਨਵੇਂ ਇਲਾਕੇ ਵਿੱਚ ਉਹ ਸਾਦਗੀ ਨਾਲ ਪੜ੍ਹਾਉਂਦਾ ਰਿਹਾ। ਬੱਚਿਆਂ ਨੂੰ ਸਿਰਫ਼ ਕਿਤਾਬਾਂ ਨਹੀਂ, ਸੱਚ ਦੀ ਸਿੱਖਿਆ ਵੀ ਦਿੰਦਾ। ਉਹ ਕਹਿੰਦਾ, "ਪੁੱਤਰੋ, ਝੂਠ ਨਾਲ ਅੱਗੇ ਵਧਿਆ ਜਾ ਸਕਦਾ ਹੈ, ਪਰ ਟਿਕਿਆ ਨਹੀਂ ਜਾ ਸਕਦਾ।" ਦੂਜੀ ਵੱਡੀ ਪਰਖ। ਇੱਕ ਵਾਰ ਪਿੰਡ ਵਿੱਚ ਜ਼ਮੀਨ ਦਾ ਝਗੜਾ ਹੋ ਗਿਆ। ਵੱਡੇ ਲੋਕਾਂ ਨੇ ਮਿਲ ਕੇ ਗਰੀਬ ਪਰਿਵਾਰ ਦੀ ਜ਼ਮੀਨ ਹੜੱਪਣ ਦੀ ਯੋਜਨਾ ਬਣਾਈ। ਹਰਪ੍ਰੀਤ ਇਸ ਮਾਮਲੇ ਦਾ ਗਵਾਹ ਸੀ। ਉਸ ਨੂੰ ਪਤਾ ਸੀ ਕਿ ਜੇ ਉਹ ਸੱਚ ਬੋਲਿਆ ਤਾਂ ਪਿੰਡ ਦੇ ਪ੍ਰਭਾਵਸ਼ਾਲੀ ਲੋਕ ਉਸ ਦੇ ਵਿਰੁੱਧ ਹੋ ਜਾਣਗੇ। ਪੰਚਾਇਤ ਵਿੱਚ ਉਸ ਨੂੰ ਬੁਲਾਇਆ ਗਿਆ। ਸਭ ਦੀਆਂ ਨਜ਼ਰਾਂ ਉਸ ਤੇ ਟਿਕੀਆਂ ਹੋਈਆਂ ਸਨ। ਇੱਕ ਆਦਮੀ ਨੇ ਹੌਲੀ ਨਾਲ ਕਿਹਾ, "ਸੋਚ ਸਮਝ ਕੇ ਬੋਲੀਂ, ਆਪਣਾ ਵੀ ਦੇਖੀਂ।" ਉਸ ਪਲ ਹਰਪ੍ਰੀਤ ਨੂੰ ਦੀਵਾਨਾਂ ਦੀ ਇੱਕ ਗੱਲ ਯਾਦ ਆ ਗਈ। ਸੱਚ ਉਹ ਨਹੀਂ ਜੋ ਸੁਰੱਖਿਅਤ ਹੋਵੇ, ਸੱਚ ਉਹ ਹੁੰਦਾ ਹੈ ਜੋ ਲੋੜ ਵੇਲੇ ਡਰ ਤੋਂ ਬਿਨਾਂ ਮੂੰਹ ਤੇ ਬੋਲਿਆ ਜਾਵੇ। ਉਸਨੇ ਡੂੰਘਾ ਸਾਹ ਲਿਆ ਅਤੇ ਕਿਹਾ, "ਪੰਚੋ, ਜ਼ਮੀਨ ਗਰੀਬ ਪਰਿਵਾਰ ਦੀ ਹੈ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਹੈ, ਸੱਚ ਇਹੀ ਹੈ।" ਪਲ ਭਰ ਲਈ ਚੁੱਪ ਛਾ ਗਈ। ਕੁਝ ਲੋਕ ਗੁੱਸੇ ਵਿੱਚ ਸਨ, ਕੁਝ ਸ਼ਰਮਿੰਦੇ। ਅਖੀਰਕਾਰ ਫੈਸਲਾ ਸੱਚ ਦੇ ਹੱਕ ਵਿੱਚ ਹੋਇਆ। ਸੱਚ ਦੀ ਜਿੱਤ। ਸ਼ੁਰੂ ਵਿੱਚ ਹਰਪ੍ਰੀਤ ਨੂੰ ਸਮੱਸਿਆਵਾਂ ਆਈਆਂ, ਪਰ ਹੌਲੀ-ਹੌਲੀ ਪਿੰਡ ਦੇ ਲੋਕਾਂ ਨੇ ਸਮਝਣਾ ਸ਼ੁਰੂ ਕੀਤਾ ਕਿ ਇਹ ਬੰਦਾ ਕਿਸੇ ਤੋਂ ਨਹੀਂ ਡਰਦਾ, ਸਿਰਫ਼ ਸੱਚ ਨਾਲ ਖੜਦਾ ਹੈ। ਕੁਝ ਸਮੇਂ ਬਾਅਦ ਉਹੀ ਲੋਕ ਜੋ ਕਦੇ ਉਸ ਨੂੰ ਮੂਰਖ ਕਹਿੰਦੇ ਸਨ, ਉਸ ਦੀ ਇੱਜ਼ਤ ਕਰਨ ਲੱਗ ਪਏ। ਬੱਚੇ ਉਸ ਨੂੰ ਰੋਲ ਮਾਡਲ ਮੰਨਣ ਲੱਗ ਪਏ। ਇੱਕ ਦਿਨ ਹਰਪ੍ਰੀਤ ਨੇ ਗੁਰਦੁਆਰੇ ਵਿੱਚ ਬੱਚਿਆਂ ਨੂੰ ਕਿਹਾ, "ਸੱਚ ਬੋਲਣਾ ਆਸਾਨ ਨਹੀਂ ਹੈ, ਪਰ ਯਾਦ ਰੱਖੋ, ਜਿਹੜਾ ਸੱਚ ਲਈ ਖੜਦਾ ਹੈ, ਉਸ ਦੇ ਨਾਲ ਗੁਰੂ ਆਪ ਖੜਦਾ ਹੈ। ਟਾਈਮ ਆਉਣ ਤੇ ਮੂੰਹ ਤੇ ਸੱਚ ਬੋਲਣਾ ਹੀ ਅਸਲ ਦਲੇਰੀ ਹੈ।" ਨਤੀਜਾ, ਹਰਪ੍ਰੀਤ ਦੀ ਕਹਾਣੀ ਪਿੰਡਾਂ-ਪਿੰਡਾਂ ਵਿੱਚ ਫੈਲ ਗਈ। ਲੋਕਾਂ ਨੂੰ ਸਮਝ ਆਈ ਕਿ ਸੱਚ ਕੋਈ ਨਾਅਰਾ ਨਹੀਂ, ਇੱਕ ਜੀਵਨ ਰੀਤ ਹੈ। ਸੱਚ ਕਈ ਵਾਰ ਤਕਲੀਫ਼ ਦਿੰਦਾ ਹੈ, ਪਰ ਆਖਿਰਕਾਰ ਮਨ ਨੂੰ ਸ਼ਾਂਤੀ ਅਤੇ ਸਮਾਜ ਨੂੰ ਨਿਆਂ ਦਿੰਦਾ ਹੈ। ਸਿੱਖੀ ਦਾ ਸੁਨੇਹਾ ਇਹੀ ਹੈ, ਹਮੇਸ਼ਾ ਸੱਚ ਬੋਲੋ, ਡਰ ਕੇ ਨਹੀਂ, ਲਾਭ ਵੇਖ ਕੇ ਨਹੀਂ, ਪਰ ਜਦੋਂ ਟਾਈਮ ਆਵੇ ਤਾਂ ਮੂੰਹ ਤੇ ਸੱਚ ਬੋਲੋ। ਇਹੀ ਗੁਰਮਤਿ ਹੈ, ਇਹੀ ਜੀਵਨ ਦੀ ਜਿੱਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।